ਕੰਮ ਕਦੋਂ ਆਪਣੇ ਨੂੰ ਜਦੋਂ ਆਪਾਂ ਵਿਸ਼ਵਾਸ ਕਰਨਾ ਵੇ ਹਾਲੇਲੂਇਆ ਕਈ ਕਦ ਸਾਡੇ ਮਰਦੇ ਪਏ ਜਿੰਦਾ ਕਰ ਦਿਓ ਸਾਡੇ ਘਰੇ ਬਿਮਾਰ ਪਏ ਜਦੋਂ ਬਿਮਾਰ ਹੋਣ ਕੇ ਵਿਸ਼ਵਾਸ ਕਰਨਗੇ ਸੱਚਮੁੱਚ ਪਰਮੇਸ਼ਰ ਚੰਗਿਆਂ ਕਰੂਗਾ ਹਾਲੇਲੂਇਆ ਕਰਨਾ ਪਰਮੇਸ਼ਰ ਨੇ ਵਿਸ਼ਵਾਸ ਕਿਨੇ ਕਰਨਾ ਵੇ ਆਪਾਂ ਕਰਨਾ ਜਿਹੋਨੇ ਮੁਰਦੇ ਜਿੰਦਾ ਕੀਤੇ ਐ ਜੇ ਬਾਈਬਲ ਚ ਲਿਖਿਆ ਤਾਂ ਉਹਨੇ ਵਾਕਿਆ ਹੀ ਜਿੰਦਾ ਕੀਤੇ ਸੀ ਹਾਲੇਲੂਇਆ ਉਹ ਕਹਿੰਦਾ ਜਿਹੜੇ ਕੰਮ ਮੈਂ ਕਰਦਾ ਤੁਸੀਂ ਮੈਥੋਂ ਵੀ ਵੱਡੇ ਵੱਡੇ ਕੰਮ ਕਰੋਗੇ ਹਾਲੇਲੂਇਆ ਸੱਚਮੈ ਜਦੋਂ ਦੀ ਸ਼ਕਤੀ ਆਉਂਦੀ ਆ ਉਦੋਂ ਚੰਗੇ ਹੁੰਨੇ ਆ ਆਪਦੇ ਆਪਣੇ ਕੋਈ ਚੰਗਾ ਹੁੰਦਾ ਹਾਲੇਲੂਇਆ ਪਰਮੇਸ਼ਰ ਤੇ ਪ੍ਰਤੀਤ ਕਰਨੀ ਐ ਜੋ ਕੰਮ ਪਰਮੇਸ਼ਰ ਕਰਦਾ ਉਹ ਪਰਮੇਸ਼ਰ ਨੇ ਕਰਨਾ ਕਿਸੇ ਇਨਸਾਨ ਨੇ ਨਹੀਂ ਕਰਨਾਗਾ ਹਾਲੇਲੂਇਆ ਕੰਮ ਕਰਦੋਂ ਆਪਣੇ ਨੂੰ ਜਦ ਆਪਾਂ ਵਿਸ਼ਵਾਸ ਕਰਨਾ ਵੈ ਹallelujah ਕਈ ਕਦੇ ਸਾਡੇ ਮਰਦੇ ਪਏ ਜਿੰਦਾ ਕਰ ਦਿਓ ਸਾਡੇ ਘਰੇ ਬਿਮਾਰ ਪਏ ਜਦੋਂ ਬਿਮਾਰ ਹੋਣ ਕਿ ਵਿਸ਼ਵਾਸ ਕਰਨਗੇ ਸੱਚਮੁੱਚ ਪਰਮੇਸ਼ਰ ਚੰਗਿਆ ਕਰੂਗਾ ਹallelujah ਕਰਨਾ ਪਰਮੇਸ਼ਰ ਨੇ ਵਿਸ਼ਵਾਸ ਕਿਨੇ ਕਰਨਾ ਵੈ ਆਪਾਂ ਕਰਨਾ ਵੈ ਜਿਹਨੇ ਮਰਦੇ ਜਿੰਦਾ ਕੀਤੇ ਹੈ ਜੇ ਬਾਈਬਲ ਚ ਲਿਖਿਆ ਤਾਂ ਉਹਨੇ ਵਾਕਿਆ ਹੀ ਜਿੰਦਾ ਕੀਤੇ ਸੀ ਹallelujah ਹallelujah ਕਾਜੀ ਪਰਮੇਸ਼ਰ ਦਾ ਕੀ ਕਹਿੰਦਾ ਪਰਮੇਸ਼ਰ ਨੇ ਕਹਿੰਦਾ ਜਦੋਂ ਯਿਸੂ ਚੇਲਿਆਂ ਨੂੰ ਦਿਖਿਆ ਕਹਿੰਦਾ ਫਿਰ ਉਸੇ ਦਿਨ ਜੋ ਹਫ਼ਤੇ ਦਾ ਪਹਿਲਾ ਦਿਨ ਸੀ ਸਾਂਝ ਹੋਈ ਜਿੱਥੇ ਉਹ ਚੇਲੇ ਸਨ ਅਤੇ ਯਹੂਦੀਆਂ ਦੇ ਡਰ ਦੇ ਮਾਰੇ ਬੂਹੇ ਵੱਜੇ ਹੋਏ ਸਨ ਯਿਸੂ ਆਇਆ ਤੇ ਵਿਚਕਾਰ ਖਲੋਕ ਉਹਨਾਂ ਨੂੰ ਆਖਿਆ ਤੁਹਾਡੀ ਸ਼ਾਂਤੀ ਹੋਵੇ ਹਾਲੇਲੂਇਆ ਕੀ ਕਹਿੰਦਾ ਤੁਹਾਡੀ ਸ਼ਾਂਤੀ ਹੋਵੇ ਹਾਲੇਲੂਇਆ ਫਿਰ ਕੀ ਕੀਤਾ ਕਹਿੰਦਾ ਇਹ ਕਹਿ ਕੇ ਉਸਨੇ ਆਪਣੇ ਹੱਥ ਤੇ ਵੱਖੀ ਉਹਨਾਂ ਨੂੰ ਵਿਖਾਈ ਤਾਂ ਚੇਲੇ ਪ੍ਰਭੂ ਨੂੰ ਵੇਖ ਕੇ ਨਿਹਾਲ ਹੋਏ ਹਾਲੇਲੂਇਆ ਜਦੋਂ ਨੇ ਆਪਣੇ ਹੱਥ ਦਿਖਾਏ ਤੇ ਵੱਖੀ ਜਿੱਥੇ ਨੇਜਾ ਵੱਜਿਆ ਸੀ ਉਹ ਦਿਖਾਈ ਤਾਂ ਉਹਦੇ ਚੇਲੇ ਕੀ ਕੀਤਾ ਨਿਹਾਲ ਹੋ ਗਏ ਹਾਲੇਲੂਇਆ ਕਹਿੰਦਾ ਤਦ ਜੀਸ਼ੂ ਨੇ ਫਿਰ ਉਹਨਾਂ ਨੂੰ ਆਖਿਆ ਤੁਹਾਡੀ ਸ਼ਾਂਤੀ ਹੋਵੇ ਜਿਵੇਂ ਪਿਤਾ ਨੇ ਮੈਨੂੰ ਕੱਲਿਆ ਸੀ ਉਸੇ ਤਰ੍ਹਾਂ ਮੈਂ ਵੀ ਤੁਹਾਨੂੰ ਕਲ ਦਾ ਹਾ ਹਾਲੇਲੂਇਆ ਕਹਿੰਦਾ ਉਸ ਨੇ ਇਹ ਕਹਿ ਕਿ ਉਹਨਾਂ ਉੱਤੇ ਫੂਕ ਮਾਰੀ ਅਤੇ ਕਿਹਾ ਤੁਸੀਂ ਪਵਿੱਤਰ ਆਤਮਾ ਲਓ ਹਾਲੇਲੂਇਆ ਹਾਲੇਲੂਇਆ ਜੇ ਤਾਂ ਸੱਚਮੱਚ ਪ੍ਰਭੂ ਦਾ ਪਵਿੱਤਰ ਆਤਮਾ ਦਾ ਪਾਉ ਨੂੰ ਇੱਕ ਵਾਰੀ ਆਪਣੇ ਕੋਲੇ ਆ ਗਿਆ ਪਾਉ ਨੂੰ ਵੱਖ ਨਹੀਂ ਕਰਨਾ ਵੱਖ ਕਦੋਂ ਹੁੰਦਾ ਵੈ ਜਦੋਂ ਆਪਾਂ ਉਹਦੇ ਹੁਕਮ ਨਹੀਂ ਮੰਨਦੇਗੇ ਹਾਲੇਲੂਇਆ ਹਾਲੇਲੂਇਆ ਇੱਕ ਕੱਪ ਪਾਉ ਬਿਸਮਾਲ ਐਨੇ ਪਾਣੀ ਦਾ ਇੱਕ ਕੱਪ ਆ ਪਵਿੱਤਰ ਆਤਮਾ ਨਾਲ ਆਪਣਾ ਉਹ ਆਪਣਾ ਈਕਾਤ ਹੁੰਦਾ ਵੈ ਬਪਤਿਸਮਾ ਹੁੰਦਾ ਪਵਿੱਤਰ ਆਤਮਾ ਦਾ ਹallelujah ਉਹਨੂੰ ਆਪਾਂ ਦੂਰ ਨਹੀਂ ਕਰਨਾ ਜਦੋਂ ਪਰਮੇਸ਼ਰ ਕਹਿੰਦਾ ਮੈਂ ਜਦੋਂ ਦੇ ਦੇਵਾਂ ਆਪਾਂ ਉਹਨੂੰ ਸੰਭਾਲ ਕੇ ਰੱਖਣਾ ਵੈ ਹallelujah ਕਹਿੰਦਾ ਤੇ ਕਿਹਾ ਜਿਨ੍ਹਾਂ ਦੇ ਪਾਪ ਤੁਸੀਂ ਮਾਫ ਕਰੋ ਉਹ ਉਹਨਾਂ ਨੂੰ ਮਾਫ ਕੀਤੇ ਜਾਂਦੇ ਹਨ ਜਿਨ੍ਹਾਂ ਦੇ ਤੁਸੀਂ ਕੈਮ ਰੱਖੋ ਉਹਨਾਂ ਦੇ ਕੈਮ ਰਹੇ ਹਨ ਹallelujah ਇਸ ਤਰ੍ਹਾਂ ਕਰਕੇ ਆਪਾਂ ਮਾਫ ਰੇਕਦੇ ਪਾਪ ਜਿਹੜੇ ਮaaf ਕਰਨੇ ਆ ਆਪਾਂ ਵੀ ਮਾਫੀ ਮੰਗਣੀ ਜੇ ਆਪਣੇ ਕੋਲ ਜਾਣੇ ਜਾਂ ਚ ਕੋਈ ਪਾਪ ਹੋ ਗਿਆ ਆਪਾਂ ਪਰਮੇਸ਼ਰ ਤੋਂ ਮਾਫੀ ਮੰਗਣੀ ਆ ਹਾਲੇਲੂਇਆ ਕੋਣ ਕਹਿਣਾ ਪਰਮੇਸ਼ਰ ਅੱਗੇ ਤੋਂ ਮੈਨੂੰ ਤੂੰ ਕੀ ਕਰ ਛੱਦ ਕਰ ਹਾਲੇਲੂਇਆ ਤੋਂ ਮੈਂ ਕੋਈ ਅੱਗੇ ਤੋਂ ਪਾਪ ਨਾ ਕਰਾਂ ਮੈਂ ਤੇਰੇ ਵਾਲੇ ਕੰਮ ਕਰਾਂ ਸੱਚਮੁੱਚ ਜਦ ਪਰਮੇਸ਼ਰ 'ਚ ਆਪਾਂ ਆ ਗਏ ਆਪਾਂ ਕੀਦੇ ਕੰਮ ਕਰਨੇ ਆ ਪਰਮੇਸ਼ਰ ਵਾਲੇ ਕੰਮ ਕਰਨੇ ਆ ਹਾਲੇਲੂਇਆ ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਹੋਰ ਅੱਗੇ ਵਧਣਾ ਮੈਂ ਇੰਨੀ ਵੀ ਆਪਾਂ ਜੇ ਪਹਿਲਾ ਹੋ ਗਏ ਤਾਂ ਪਿੱਛੇ ਚਲੇ ਜਾਣਾ ਨਹੀਂ ਆਪਾਂ ਅੱਗੇ ਹੀ ਵਧਣਾ ਮੈਂ ਹਾਲੇਲੂਇਆ ਸੱਚਮੈ ਜਦੋਂ ਪਰਮੇਸ਼ਰ ਆ ਗਿਆ ਜਿਹੜੀ ਇੱਕ ਥਾਂ ਬਚਨ ਲਿਖਿਆ ਹੋਇਆ ਉਹ ਕੀ ਸੀਗਾ 10 ਸੀਗੀਆਂ ਪੰਜ ਤਾਂ ਵਿੱਚ ਸੀਗਾ ਸਿਆਣੀਆਂ ਇਸ ਤਰ੍ਹਾਂ ਪੰਜ ਸੀ ਮੂਰਖਣੀਆਂ ਹallelujah ਉਹ ਜਦੋਂ ਪ੍ਰਭੂ ਯਿਸੂ ਨੇ ਉਹਨਾਂ ਸਿਓ ਮਸਾਲਾਂ ਲੈ ਕੇ ਗਈਆਂ ਉਹਨਾਂ ਨੂੰ ਮਿਲਣ ਵਾਸਤੇ ਗਈਆਂ ਜਿਹੜੀਆਂ ਚਤਰਸੀ ਸਿਆਣੀਆਂ ਸੀ ਉਹਨਾਂ ਨੇ ਮਸਾਲਾਂ ਵੀ ਲੈ ਲਈਆਂ ਤੇ ਉਹਨਾਂ ਨੇ ਨਾਲ ਆਪਣੇ ਤੇਲ ਵੀ ਲੈ ਲਿਆ ਕੁੱਪੀਆਂ ਚ ਪਾ ਲਿਆ ਜਦੋਂ ਜੇ ਪ੍ਰਭੂ ਯਿਸੂ ਜੀ ਲੇਟ ਆਏ ਤਾਂ ਆਪਣਾ ਤੇਲ ਨਾ ਔਖ ਜੀ ਹallelujah ਜਿਹੜੀਆਂ ਪੰਜ ਸੀ ਮੂਰਖਣੀਆਂ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਮਸਾਲਾ ਹੀ ਭਰ ਲਿਆ ਤੇਲ ਤਾਂ ਨਾਲ ਲਿਆ ਹੀ ਨਾ ਹallelujah ਜਦੋਂ ਪ੍ਰਭੂ ਜੀਸ਼ੂ ਜੀ ਆ ਗਿਆ ਉਹ ਸੌਂ ਗਏ ਸਾਰੀਆਂ ਹੀ ਸੌਂ ਗੀਆਂ ਜਿਹੜੀਆਂ ਚਤਰ ਸਿਆਣੀਆਂ ਸੋ ਜਾਗਦੇ ਨੇ ਉਹਨਾਂ ਨੂੰ ਪਤਾ ਸੀ ਪ੍ਰਭੂ ਜੀਸ਼ੂ ਜੀ ਆਉਣ ਵਾਲੇ ਐ ਜਦੋਂ ਉਹ ਉੱਠੀਆਂ ਤਾਂ ਉਹਨਾਂ ਦੇ ਮਸਾਲਾਂ 'ਚ ਤੇਲ ਵੀ ਮੁੱਕ ਗਿਆ ਹallelujah ਉਹ ਕਹਿੰਦੇ ਸਾਨੂੰ ਤੇਲ ਦਿਓ ਕਹਿੰਦੇ ਤੁਸੀਂ ਹੁਣ ਜਾ ਕੇ ਦੁਕਾਨ ਤੋਂ ਲੈ ਸਾਡਾ ਤੇਲ ਥੜ ਜੂਗਾ ਉਹ ਤੇਲ ਲੈਣ ਚਲੀਆਂ ਗਈਆਂ ਉਦੋਂ ਨੂੰ ਪ੍ਰਭੂ ਜੀਸ਼ੂ ਜੀ ਆ ਗਏ ਹallelujah ਜਿਹੜੀਆਂ ਤਿਆਰ ਸੀਗੀਆਂ ਉਹਨਾਂ ਨੂੰ ਉਹ ਲੈ ਗਿਆ ਦੂਜੀਆਂ ਖੜੀਆਂ ਰਹਿ ਗਈਆਂ ਹਾਲੇਲੂਇਆ ਬਾਰਕੜ ਕੌਣ ਪ੍ਰਭੂ ਸਾਨੂੰ ਵੀ ਲੈ ਜਾਓ ਕਹਿੰਦਾ ਮੈਂ ਨਹੀਂ ਤੁਹਾਨੂੰ ਜਾਣਦਾ ਹਾਲੇਲੂਇਆ ਇਸ ਤਰ੍ਹਾਂ ਕਰਕੇ ਆਪਾਂ ਪ੍ਰਭੂ ਪ੍ਰਭੂ ਵੀ ਕਰਦੇ ਆ ਜਦੋਂ ਪ੍ਰਭੂ ਆਵੇ ਆਪਾਂ ਨੂੰ ਉਹ ਵੇਖੇ ਤੇ ਆਪਾਂ ਮੁੜ ਕੇ ਆਪਾਂ ਨੂੰ ਸਿਆਣੇ ਵੀ ਨਾ ਹਾਲੇਲੂਇਆ ਸਰਾ ਕੰਮ ਆਪਾਂ ਕਿਹੜੇ ਕਰਨੇ ਆ ਪਰਮੇਸ਼ਰ ਵਾਲੇ ਕਰਨੇ ਆ ਪ੍ਰਭੂ ਨੂੰ ਕਹਿਆ ਕਰੋ ਪ੍ਰਭੂ ਮੇਰੇ ਜੀਵਨ ਚ ਤੇਰੀ ਮਰਜ਼ੀ ਹੋਵੇ ਮੈਂ ਤੇਰੇ ਵਾਲੇ ਕੰਮ ਕਰਾਂ ਹਾਲੇਲੂਇਆ ਸੰਸਾਰ ਵਾਲੇ ਕੰਮ ਤਾਂ ਆਪਾਂ ਬਹੁਤ ਕਰ ਲਏ ਸੰਸਾਰ ਤੋਂ ਆਪਾਂ ਦਿਲ ਥੋੜਾ ਥੋੜਾ ਮਾਣ ਨੂੰ ਮੋੜਨਾ ਹੈ ਹallelujah ਕਿ ਪੋਨਾ ਜੀ ਖੁਬੇਰੇ ਫੇ ਆਪਾਂ ਪ੍ਰਭੂ ਦੀ ਸੇਵਾ ਨਹੀਂ ਕਰ ਸਕਦੇ ਹallelujah